ਜਦੋਂ ਸਮਾਂ ਘੱਟ ਹੋਵੇ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਵੇ ਤੇ ਬੱਚੇ ਵੀ ਕਹਿ ਰਹੇ ਹੋਣ ਵੀ ਸ਼ਾਮ ਨੂੰ ਅਸੀਂ ਕੁਝ ਕੁਰਕਰਾ ਜਿਹਾ ਤੇ ਕਰਾਰਾ ਜਿਹਾ ਖਾਣਾ, ਤਾਂ ਉਦੋਂ ਤੁਸੀਂ ਇਹ ਰੈਸਪੀ ਝਟਪਟ ਬਣਾ ਸਕਦੇ ਹੋ। ਬ੍ਰੈਡਾਂ ਦੀਆਂ ਕਿਨਾਰੀਆਂ ਤੋਂ ਆਪਾਂ ਇਹ ਸਨੈਕਸ ਬਣਾ ਕੇ ਤਿਆਰ ਕੀਤੇ ਆ। ਇਹਨੂੰ ਬਣਾਉਣ ਦੇ ਲਈ ਬਹੁਤ ਹੀ ਘੱਟ ਸਮਾਨ ਦੀ ਜ਼ਰੂਰਤ ਹੈ ਤੇ ਚਾਹ ਦੇ ਨਾਲ ਇਹ ਬਹੁਤ ਟੇਸਟੀ ਲੱਗਦੇ ਆ। ਗਰਮਾ ਗਰਮ ਬਹੁਤ ਕੁਰਕਰੇ ਤੇ ਕਰਾਰੇ ਬਣ ਕੇ ਤਿਆਰ ਹੁੰਦੇ ਆ ਜੀ। ਚਲੋ ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬ੍ਰੈਡ ਦੀਆਂ ਕਿਨਾਰੀਆਂ ਤੋਂ ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਬਹੁਤ ਹੀ ਜ਼ਿਆਦਾ ਕੁਰਕਰੇ ਤੇ ਕਰਾਰੇ ਇਹ ਬਣ ਕੇ ਤਿਆਰ ਹੁੰਦੇ ਆ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇੱਥੇ ਜੀ ਆਪਣੇ ਕੋਲੇ ਹੈਗੇ ਬ੍ਰੈਡ। ਇੱਕ ਦਿਨ ਪਹਿਲਾਂ ਆਪਾਂ ਇਹਨਾਂ ਦੀ ਰੈਸਪੀ ਬਣਾ ਕੇ ਤਿਆਰ ਕੀਤੀ ਸੀ, ਇਹਨਾਂ ਤੋਂ ਆਪਾਂ ਮਠਿਆਈ ਬਣਾਈ ਸੀ ਤੇ ਇਹ ਬ੍ਰੈਡ ਦੀਆਂ ਕਿਨਾਰੀਆਂ ਆਪਣੇ ਕੋਲੇ ਬਚ ਗਈਆਂ ਸੀ। ਉਹ ਰੈਸਪੀ ਵੀ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ। ਬਹੁਤ ਟੇਸਟੀ ਮਠਿਆਈ ਬਣ ਕੇ ਤਿਆਰ ਹੋਈ ਸੀ ਬਿਨਾਂ ਅੱਗ ਬਾਲੇ। ਚਲੋ ਜੀ, ਹੁਣ ਇਹਨਾਂ ਦੀਆਂ ਕਿਨਾਰੀਆਂ ਨੂੰ ਆਪਾਂ ਅਲੱਗ ਕਰ ਲਾਂਗੇ। ਦੇਖੋ ਕਿੰਨੇ ਜ਼ਿਆਦਾ ਆਪਣੇ ਕੋਲੇ ਬ੍ਰੈਡ ਹੈ ਤੇ ਬਹੁਤ ਮਾਤਰਾ ਦੇ ਵਿੱਚ ਜਿਹੜੇ ਸਨੈਕਸ ਬਣ ਕੇ ਤਿਆਰ ਹੋ ਜਾਣਗੇ। ਇਸ ਤਰੀਕੇ ਨਾਲ ਇੱਕ ਬ੍ਰੈਡ ਨੂੰ ਆਪਾਂ ਪਲੇਟ ਦੇ ਵਿੱਚ ਰੱਖਾਂਗੇ ਤੇ ਇਹਦੀਆਂ ਕਿਨਾਰੀਆਂ ਜਿਹੜੀਆਂ ਅਲੱਗ ਕਰ ਲਾਂਗੇ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਕਿਨਾਰੀਆਂ ਰਹਿ ਗਈਆਂ, ਇਹਨਾਂ ਨੂੰ ਵੀ ਆਪਾਂ ਅਲੱਗ ਕਰ ਲਾਂਗੇ, ਵੇਸਟ ਨਹੀਂ ਕਰਨਾ ਕਿਉਂਕਿ ਆਪਾਂ ਤਾਂ ਇਹਨਾਂ ਨੂੰ ਫਰਾਈ ਕਰਨਾਗਾ, ਫਿਰ ਬਹੁਤ ਟੇਸਟੀ ਲੱਗਣਗੇ ਇਸ ਤਰੀਕੇ ਨਾਲ ਬਣੇ ਹੋਏ ਇਹ ਸਨੈਕਸ। ਸੋ ਸਾਰੇ ਬ੍ਰੈਡਾਂ ਦੀਆਂ ਕਿਨਾਰੀਆਂ ਮੈਂ ਇਸ ਤਰੀਕੇ ਨਾਲ ਅਲੱਗ ਕਰ ਲੂੰਗੀ, ਬਿਲਕੁਲ ਇਹਨਾਂ ਨੂੰ ਕੱਟ ਲੂੰਗੀ ਹਲਕੇ ਹੱਥਾਂ ਨਾਲ ਕਿਉਂਕਿ ਇਹ ਬ੍ਰੈਡ ਆ ਜਿਹੜੇ ਸੱਜਰੇ ਸੀਗੇ, ਬਹੁਤ ਨਰਮ ਸੀਗੇ, ਬਸ ਇਹ ਕਿਨਾਰੀਆਂ ਟੁੱਟਣ ਨਾ ਜ਼ਿਆਦਾ, ਇਸ ਕਰਕੇ ਮੈਂ ਹੌਲੀ ਹੌਲੀ ਸਾਰੀਆਂ ਕਿਨਾਰੀਆਂ ਨੂੰ ਕੱਟ ਕੇ ਤਿਆਰ ਕਰਕੇ ਇੱਕ ਪਲੇਟ 'ਚ ਰੱਖ ਲਿਆ। ਇੱਧਰ ਇੱਕ ਡੋਂਗੇ ਦੇ ਵਿੱਚ ਆਪਾਂ 2-3 ਚਮਚ ਵੇਸਣ ਦੇ ਐਡ ਕਰ ਲਾਂਗੇ। ਵੇਸਣ ਨੂੰ ਤੁਸੀਂ ਛਾਣ ਲਿਓ, ਮੇਰੇ ਕੋਲ ਪੈਕਟ ਵਾਲਾ ਵੇਸਣ ਸੀ। 2 ਚਮਚ ਛੋਟੇ ਇਹਦੇ ਵਿੱਚ ਮੈਂ ਚੌਲਾਂ ਦੇ ਆਟੇ ਦੇ ਐਡ ਕਰਤੇ ਤੇ 1 ਚਮਚ ਛੋਟਾ ਅਜਵਾਇਣ ਦਾ ਕ੍ਰਸ਼ ਕਰਕੇ ਐਡ ਕਰ ਦਿਆਂਗੇ। ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦੇ ਸਨੈਕਸ ਜਾਂ ਪਕੌੜੇ ਬਣਾਉਣੇ ਆ, ਅਜਵਾਇਣ ਉਹਦੇ ਵਿੱਚ ਬਹੁਤ ਵਧੀਆ ਲੱਗਦੀ ਹੈ। ਹੁਣ ਸਵਾਦ ਅਨੁਸਾਰ ਨਮਕ ਐਡ ਕਰ ਦਿਆਂਗੇ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਐਡ ਕਰ ਦਿਆਂਗੇ ਤੇ ਅੱਧਾ ਕੁ ਚਮਚ ਹਲਦੀ ਦਾ ਐਡ ਕਰ ਦਿਆਂਗੇ ਤੇ ਥੋੜ੍ਹੀਆਂ ਜਿਹੀਆਂ ਆਪਾਂ ਇਹਦੇ ਵਿੱਚ ਚਿਲੀ ਫਲੈਕਸ ਐਡ ਕਰ ਦਿਆਂਗੇ, ਯਾਨੀ ਕਿ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿਆਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ, ਇਹਦੇ ਨਾਲ ਵੀ ਬਹੁਤ ਵਧੀਆ ਲੱਗਣਗੇ ਸਨੈਕਸ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਇੱਕੇ ਵਾਰ 'ਚ ਜ਼ਿਆਦਾ ਪਾਣੀ ਨਹੀਂ ਐਡ ਕਰਾਂਗੇ ਕਿਉਂਕਿ ਫਿਰ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ ਜ਼ਿਆਦਾ, ਉਹਨਾਂ ਨੂੰ ਬਾਅਦ ਵਿੱਚ ਮਿਕਸ ਕਰਨਾ ਔਖਾ ਹੋ ਜਾਊਗਾ। ਇਸ ਕਰਕੇ ਪਹਿਲਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਵੇਸਣ ਨੂੰ ਤੇ ਚੌਲਾਂ ਦੇ ਆਟੇ ਨੂੰ ਆਪਾਂ ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਦੇ ਨਾਲ। ਉਸ ਤੋਂ ਬਾਅਦ ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਲੱਗੀ ਫੇਰ ਪਾਣੀ ਐਡ ਕਰ ਲਾਂਗੇ। ਇਸ ਘੋਲ ਨੂੰ ਨਾ ਤਾਂ ਆਪਾਂ ਬਾਹਲਾ ਪਤਲਾ ਰੱਖਣਾ, ਨਾ ਆਪਾਂ ਬਾਹਲਾ ਗਾੜ੍ਹਾ ਰੱਖਣਾ, ਕਿਉਂਕਿ ਜੇ ਆਪਾਂ ਇਹਨੂੰ ਬਾਹਲਾ ਪਤਲਾ ਕਰ ਲਾਂਗੇ, ਜਦੋਂ ਆਪਾਂ ਬ੍ਰੈਡ ਦੀਆਂ ਕਿਨਾਰੀਆਂ ਦੇ ਵਿੱਚ ਭਿਉਂ ਕੇ ਤੇਲ 'ਚ ਛੱਡਾਂਗੇ ਤਾਂ ਕਿਨਾਰੀਆਂ ਜਿਹੜੀਆਂ ਉਹ ਜਲਦੀ ਟੁੱਟ ਜਾਣਗੀਆਂ। ਤੇ ਇਸ ਤਰੀਕੇ ਦਾ ਜੀ ਘੋਲ ਇਹ ਆਪਾਂ ਬਣਾ ਕੇ ਤਿਆਰ ਕਰ ਲਿਆ। ਜਿੰਨੇ ਕੁ ਪਾਣੀ ਦੀ ਜ਼ਰੂਰਤ ਸੀ ਓਨਾ ਕੁ ਪਾਣੀ ਆਪਾਂ ਐਡ ਕਰਤਾ। ਦੇਖੋ ਇੰਨਾ ਕੁ ਗਾੜ੍ਹਾ ਤੇ ਇੰਨਾ ਕੁ ਪਤਲਾ ਗਾ। ਹੁਣ ਇਹਦੇ ਵਿੱਚ ਅੱਧਾ ਕੁ ਚਮਚ ਤੋਂ ਘੱਟ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਯਾਨੀ ਕਿ ਬੇਕਿੰਗ ਸੋਡਾ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਇਹਨੂੰ ਆਪਾਂ ਉਦੋਂ ਹੀ ਐਡ ਕਰਨਾ ਵੀ ਜਦੋਂ ਆਪਾਂ ਇਹ ਸਨੈਕਸ ਬਣਾਉਣੇ ਆ, ਯਾਨੀ ਕਿ ਫਰਾਈ ਕਰਨੇ ਆ। ਸਾਰੀਆਂ ਚੀਜ਼ਾਂ ਆਪਣੇ ਕੋਲੇ ਤਿਆਰ ਹੋ ਗਈਆਂ ਜੀ। ਤੇ ਹੁਣ ਜੀ ਇੱਕ ਇੱਕ ਕਰਕੇ ਆਪਾਂ ਬ੍ਰੈਡ ਦੀਆਂ ਕਿਨਾਰੀਆਂ ਨੂੰ ਬੇਸਣ ਵਾਲੇ ਘੋਲ ਦੇ ਵਿੱਚ ਭਿਉਂ ਕੇ ਤੇਲ ਦੇ ਵਿੱਚ ਛੱਡੀ ਚੱਲਾਂਗੇ, ਇਹਨਾਂ ਨੂੰ ਫਰਾਈ ਕਰ ਲਾਂਗੇ।
ਤੁਸੀਂ ਦੇਸੀ ਘਿਓ 'ਚ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ। ਜਿਸ ਵੀ ਚੀਜ਼ ਦੇ ਵਿੱਚ ਤੁਸੀਂ ਇਹਨਾਂ ਨੂੰ ਫਰਾਈ ਕਰਨਾ ਹੋਇਆ, ਆਪਣੀ ਇੱਛਾ ਮੁਤਾਬਕ ਫਰਾਈ ਕਰ ਸਕਦੇ ਹੋ। ਫਲੇਮ ਹੈ ਜਿਹੜੀ ਆਪਾਂ ਮੀਡੀਅਮ ਜਿਹੀ ਰੱਖਾਂਗੇ, ਨਾ ਜ਼ਿਆਦਾ ਹਾਈ ਰੱਖਾਂਗੇ, ਨਾ ਸਲੋ ਰੱਖਾਂਗੇ। ਤੇ ਇਸ ਤਰੀਕੇ ਨਾਲ ਇੱਕ ਇੱਕ ਕਰਕੇ ਮੈਂ ਸਾਰੀਆਂ ਬ੍ਰੈਡ ਦੀਆਂ ਕਿਨਾਰੀਆਂ ਨੂੰ ਬੇਸਣ ਵਾਲੇ ਘੋਲ ਦੇ ਵਿੱਚ ਭਿਉਂ ਕੇ ਤੇਲ ਦੇ ਵਿੱਚ ਛੱਡਤਾ ਸੀ। ਜਦੋਂ ਅੱਧਾ ਕੁ ਮਿੰਟ ਹੋ ਗਿਆ, ਇਸ ਤਰੀਕੇ ਨਾਲ ਇਹ ਕ੍ਰਿਸਪੀ ਹੋਣੀਆਂ ਸਟਾਰਟ ਹੋ ਗਈਆਂ, ਤਾਂ ਮੈਂ ਇਹਨਾਂ ਦੀ ਸਾਈਡਾਂ ਨੂੰ ਪਲਟਦੇ ਹੋਏ ਇਸ ਤਰੀਕੇ ਨਾਲ ਇਹਨਾਂ ਨੂੰ ਪਕਾ ਲੂੰਗੀ, ਯਾਨੀ ਕਿ ਫਰਾਈ ਕਰ ਲੂੰਗੀ। ਬਹੁਤ ਹੀ ਸੋਹਣਾ ਇਹਨਾਂ ਦਾ ਕਲਰ ਆ ਰਿਹਾ, ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਕ੍ਰਿਸਪੀ ਇਹ ਬਣ ਕੇ ਤਿਆਰ ਹੁੰਦੀਆਂ ਨੇ। ਤੁਸੀਂ ਇਹਨਾਂ ਨੂੰ ਜਦੋਂ ਬਣਾ ਕੇ ਫਰਾਈ ਕਰਕੇ ਰੱਖ ਦਿਓਗੇ, ਬਿਲਕੁਲ ਇਹ ਨਰਮ ਨਹੀਂ ਹੁੰਦੀਆਂ, ਬਹੁਤ ਕ੍ਰਿਸਪੀ ਰਹਿੰਦੀਆਂ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਬਣ ਰਹੀਆਂ ਨੇ ਤੇ ਇਹਨਾਂ ਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਬੱਚੇ ਵੀ ਇਹਨਾਂ ਨੂੰ ਬਣਾ ਲੈਣਗੇ, ਝਟਪਟ ਇਹ ਬਣ ਕੇ ਤਿਆਰ ਹੋ ਜਾਂਦੀਆਂ ਨੇ। ਬਹੁਤ ਹੀ ਸੋਹਣਾ ਇਹਨਾਂ ਦਾ ਕਲਰ ਆਇਆ ਦੇਖੋ, ਤੇ ਜਿਹੜੇ ਜਿਹੜੇ ਮਸਾਲੇ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕੀਤੀਆਂ ਨੇ, ਉਹਦੇ ਨਾਲ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਲਓ ਜੀ, ਸਾਰੀਆਂ ਬ੍ਰੈਡ ਦੀਆਂ ਕਿਨਾਰੀਆਂ ਨੂੰ ਆਪਾਂ ਫਰਾਈ ਕਰ ਲਿਆ ਤੇ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਵੀ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਜਿਹੜੀਆਂ ਰਹਿ ਗਈਆਂ ਸੀ ਇਹਨਾਂ ਨੂੰ ਵੀ ਮੈਂ ਫਰਾਈ ਕਰ ਲਿਆ। ਇੱਕ ਥਾਲ ਭਰ ਕੇ ਆ ਜਿਹੜੀਆਂ ਇਹ ਬ੍ਰੈਡ ਦੀਆਂ ਕਿਨਾਰੀਆਂ ਤੋਂ ਆਪਣੇ ਇੰਨੇ ਜ਼ਿਆਦਾ ਸਨੈਕਸ ਬਣ ਕੇ ਤਿਆਰ ਹੋ ਗਏ। ਦੇਖੋ, ਬਿਲਕੁਲ ਵੀ ਆਪਾਂ ਇਹਨਾਂ ਨੂੰ ਵੇਸਟ ਨਹੀਂ ਕੀਤਾ। ਤੇ ਸਾਰੇ ਸਨੈਕਸ ਗਰਮਾ ਗਰਮ ਖਾਣ ਦੇ ਲਈ ਇਹ ਬਿਲਕੁਲ ਤਿਆਰ ਹੋ ਗਏ ਆ ਜੀ। ਦੇਖੋ, ਤੁਸੀਂ ਝਟਪਟ ਬਣਾ ਕੇ ਇਹਨਾਂ ਨੂੰ ਸਰਵ ਕਰ ਸਕਦੇ ਹੋ। ਆਵਾਜ਼ ਤੁਸੀਂ ਸੁਣ ਸਕਦੇ ਹੋ। ਤੇ ਮੈਂ ਇਹ ਗਰਮਾ ਗਰਮ ਸਨੈਕਸ ਆ ਜਿਹੜੇ ਟੋਮੈਟੋ ਕੈਚਅਪ ਦੇ ਨਾਲ ਸਰਵ ਕੀਤੇ ਆ ਜੀ। ਚਾਹ ਦੇ ਨਾਲ ਬਹੁਤ ਟੇਸਟੀ ਲੱਗਦੇ ਆ, ਹਰੀ ਚਟਨੀ ਦੇ ਨਾਲ ਵੀ ਤੁਸੀਂ ਖਾ ਸਕਦੇ ਹੋ, ਤੇ ਜੇਕਰ ਬਿਨਾਂ ਕਿਸੇ ਸੌਸ ਤੋਂ ਐਵੇਂ ਵੀ ਚਾਹ ਦੇ ਨਾਲ ਖਾਓਗੇ ਨਾ, ਬਹੁਤ ਸਵਾਦ ਲੱਗਣਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।